PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਅਮਰੀਕਾ ਆਪਣੇ ਇਤਿਹਾਸ ਦੀ ਸਭ ਤੋਂ ਵੱਡੀ ਡਿਪੋਰਟੇਸ਼ਨ ਮੁਹਿੰਮ ਚਲਾ ਰਿਹਾ ਹੈ। ਇਸ ਦੇ ਤਹਿਤ ਲਗਭਗ ਹਰ ਮਹੀਨੇ ਦੇ ਵਿੱਚ ਜਾਂ ਫਿਰ ਕਹੀਏ ਮਹੀਨੇ ਦੇ ਵਿੱਚ ਕਈ ਵਾਰ ਤਾਂ 2 ਜਾਂ 3 ਵਾਰ ਅਮਰੀਕਾ ਆਪਣੇ ਮੁਲਕ ਦੇ ਵਿੱਚੋਂ 2 ਨੰਬਰੀਆਂ ਨੂੰ ਬਾਹਰ ਕੱਢ ਰਿਹਾ ਹੈ। ਡੋਨਲਡ ਟਰੰਪ ਜਦੋਂ ਤੋਂ ਸੱਤਾ ਦੇ ਵਿੱਚ ਦੂਸਰੀ ਵਾਰ ਆਏ ਨੇ, ਉਦੋਂ ਤੋਂ ਇਹ ਮੁਹਿੰਮ ਹੋਰ ਵੀ ਤੇਜ਼ੀ ਆ ਗਈ ਹੈ ਇਸ ਮੁਹਿੰਮ ਦੇ ਵਿੱਚ। ਔਰ ਲਗਾਤਾਰ ਜੇਕਰ ਇਸੇ ਸਾਲ ਦੀ ਗੱਲ ਕੀਤੀ ਜਾਵੇ, ਸਾਲ 2025 ਦੀ, ਤਾਂ ਨਵੇਂ ਸਾਲ ਤੋਂ ਲੈ ਕੇ ਹੁਣ ਤੱਕ ਲਗਭਗ ਦਰਜਨ ਭਰ ਦੇ ਕਰੀਬ ਇਹ ਇਸ ਤਰੀਕੇ ਦੀਆਂ ਘਟਨਾਵਾਂ ਹੋ ਚੁੱਕੀਆਂ ਨੇ ਕਿ ਜਿਹੜੇ 2 ਨੰਬਰ ਦੇ ਵਿੱਚ ਅਮਰੀਕਾ 'ਚ ਰਹਿ ਰਹੇ ਸੀ, ਉਹਨਾਂ ਨੂੰ ਭਾਰਤ ਵਾਪਸ ਭੇਜਿਆ ਜਾ ਰਿਹਾ ਹੈ। ਬੀਤੇ ਦਿਨੀ ਇੱਕ ਹੋਰ ਜਹਾਜ਼ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਲੈਂਡ ਕੀਤਾ, ਜਿਸ ਦੇ ਵਿੱਚ ਇਕੱਲਿਆਂ ਹਰਿਆਣਾ ਦੇ ਹੀ 54 ਨੌਜਵਾਨ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ Deport ਕੀਤਾ ਗਿਆ ਹੈ। ਉਸ ਜਹਾਜ਼ ਦੇ ਵਿੱਚ ਦੁਨੀਆ ਭਰ ਦੇ ਜੇਕਰ ਆਪਾਂ ਗੱਲ ਕਰੀਏ 250 ਦੇ ਕਰੀਬ ਨੌਜਵਾਨ ਸੀਗੇ। ਇੱਕ ਤੋਂ ਵੱਧ ਸਟੋਪੇਜ ਦੇ ਰਾਹੀਂ ਉਹ ਭਾਰਤ ਆਇਆ ਔਰ ਕਈ ਲੋਕ ਇਹ ਵੀ ਦੱਸ ਰਹੇ ਨੇ ਕਿ ਉਸ ਜਹਾਜ਼ ਦੇ ਵਿੱਚ ਭਾਰਤ ਦੇ ਲੋਕਾਂ ਦੀ ਹੀ ਸੰਖਿਆ 100 ਦੇ ਕਰੀਬ ਸੀ, ਜਿਹਦੇ ਵਿੱਚੋਂ 54 ਲੋਕ ਤਾਂ ਸਿਰਫ ਔਰ ਸਿਰਫ ਹਰਿਆਣੇ ਦੇ ਹੀ ਰਹਿਣ ਵਾਲੇ ਸੀ। ਔਰ ਹੁਣ ਤੁਹਾਨੂੰ ਅਸੀਂ ਇੱਕ ਵਾਰ ਗ੍ਰਾਫਿਕਸ ਦੇ ਰਾਹੀਂ ਉਹ ਦੱਸ ਵੀ ਦਿੰਨੇ ਆ ਐਕਚੁਅਲ ਦੇ ਵਿੱਚ ਅੰਕੜਾ ਕਿੰਨਾ ਹੈ, ਕਿਸ ਸ਼ਹਿਰ ਦੇ ਵਿੱਚੋਂ, ਕਿਸ ਜ਼ਿਲ੍ਹੇ ਦੇ ਵਿੱਚੋਂ ਕਿੰਨੇ ਕਿੰਨੇ ਨੌਜਵਾਨਾਂ ਨੂੰ Deport ਕੀਤਾ ਗਿਆ ਹੈ। ਤਾਂ ਇਹ ਲਿਸਟ ਤੁਹਾਡੇ ਸਾਹਮਣੇ ਹੈ। USA ਨੇ ਜਿਹੜੇ ਨੌਜਵਾਨ Deport ਕੀਤੇ ਨੇ ਤਾਂ ਕਰਨਾਲ ਦੇ 16 ਨੌਜਵਾਨ ਨੇ, ਕੈਥਲ ਦੇ 14 ਨੇ, ਕੁਰੂਕਸ਼ੇਤਰ ਦੇ 5 ਨੌਜਵਾਨਾਂ ਨੂੰ Deport ਕੀਤਾ ਗਿਆ ਹੈ, ਅੰਬਾਲਾ ਦੇ 5, ਯਮੁਨਾ ਨਗਰ ਦੇ 4 ਨੌਜਵਾਨ, ਜੀਂਦ ਦੇ 3 ਨੌਜਵਾਨਾਂ ਨੂੰ Deport ਕੀਤਾ ਗਿਆ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਹੋਰ ਜਾਣਕਾਰੀ ਕਰੀਏ ਤਾਂ ਫਤਿਹਾਬਾਦ ਤੋਂ 1 ਨੌਜਵਾਨ, ਸੋਨੀਪਤ ਤੋਂ 2 ਨੌਜਵਾਨਾਂ ਨੂੰ, ਪੰਚਕੁਲਾ ਦਾ 1 ਨੌਜਵਾਨ, ਪਾਣੀਪਤ ਤੋਂ 1 ਔਰ ਰੋਹਤਕ ਤੋਂ ਵੀ 1 ਨੌਜਵਾਨ ਰਹਿਣ ਵਾਲਾ ਜਿਨ੍ਹਾਂ ਨੂੰ Deport ਕੀਤਾ ਗਿਆ। ਹਾਲਾਂਕਿ ਇਹਨਾਂ ਦੇ ਵਿੱਚੋਂ ਕੋਈ ਜ਼ਿਆਦਾਤਰ ਐਸੇ ਕੋਈ ਲੋਕ ਨਹੀਂ ਸੀਗੇ ਜਿਨ੍ਹਾਂ ਨੂੰ Deport ਕੀਤਾ ਗਿਆ ਜਿਨ੍ਹਾਂ ਦੇ ਉੱਤੇ ਸੰਦਿਗਧ ਅਪਰਾਧ ਹੋਵੇ, ਲੇਕਿਨ ਇੱਕ ਸ਼ਖਸ ਐਸਾ ਜ਼ਰੂਰ ਪਾਇਆ ਗਿਆ ਹੈ ਜਿਸ ਦੇ ਉੱਤੇ ਇੱਕ ਪਹਿਲਾਂ ਵੀ ਮਾਮਲਾ ਦਰਜ ਹੈ ਭਾਰਤ ਵਿੱਚ ਹੀ, ਹਰਿਆਣਾ ਦੇ ਵਿੱਚ ਹੀ। ਹੋਰ ਕਿਸੇ ਦੇ ਉੱਤੇ ਕੋਈ ਅਪਰਾਧਿਕ ਮਾਮਲੇ ਦਰਜ ਨਹੀਂ ਹੈ। ਇਹਨਾਂ ਦਾ ਅਪਰਾਧਿਕ ਮਾਮਲਾ ਇਹੀ ਹੈ ਜਿਹੜਾ ਇੱਕ ਸਭ ਤੋਂ ਵੱਡਾ ਹੈ ਕਿ ਇਹਨਾਂ ਨੇ 2 ਨੰਬਰ ਦੇ ਵਿੱਚ ਡੋਂਕੀ ਰੂਟ ਰਾਹੀਂ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਸੀ। ਕੁਝ ਨੂੰ ਤਾਂ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੂੰ ਨਾਲ ਦੀ ਨਾਲ ਹੀ ਫਲਾਈਟ ਚੜ੍ਹਾ ਕੇ, ਇੱਕ ਪ੍ਰਾਈਵੇਟ ਫਲਾਈਟ ਚੜ੍ਹਾ ਕੇ ਵਾਪਸ ਭੇਜਿਆ ਗਿਆ। ਔਰ ਇਹਨਾਂ ਚੋਂ ਕੁਝ ਨੌਜਵਾਨ ਐਸੇ ਵੀ ਨੇ ਜਿਹੜੇ ਕਿ 13 ਜਾਂ 14 ਮਹੀਨੇ ਦੀ ਜੇਲ੍ਹ ਕੱਟਣ ਤੋਂ ਬਾਅਦ ਵਾਪਸ ਭਾਰਤ ਆਏ ਨੇ। ਔਰ ਕੁਝ ਨੌਜਵਾਨ ਐਸਾ ਵੀ ਹੈ, ਇੱਕ ਨੌਜਵਾਨ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ, ਸਾਡੇ ਸਹਿਯੋਗੀ ਨੇ, ਉਹਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਫਸ ਗਿਆ ਸੀ। ਕਰੀਬ 50 ਲੱਖ ਰੁਪਇਆ ਉਹਨੇ ਖੂਹ ਖਾਤੇ ਪਾ ਦਿੱਤਾ। ਸੋਚ ਰਿਹਾ ਸੀ ਕਿ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰੇਗਾ, ਲੋਨ ਚੱਕ ਕੇ, ਕਰਜ਼ਾ ਚੱਕ ਕੇ, ਜ਼ਮੀਨ ਵੇਚ ਕੇ ਅਮਰੀਕਾ ਗਿਆ ਸੀ, ਲੇਕਿਨ ਗਿਆ ਸੀ ਡੋਂਕੀ ਰੂਟ ਦੇ ਰਾਹੀਂ। ਇਹੀ ਡੋਂਕੀ ਰੂਟ ਉਸ ਦੇ ਲਈ ਹੁਣ ਜ਼ਿੰਦਗੀ ਭਰ ਦਾ ਦਰਦ ਬਣ ਗਿਆ ਹੈ।
मिस्र गए थे जी अपना लाइफ सेटल करने वास्ते जी। नीचे ने गए थे, बाकी अपना हमारा रूट था जी सारा। लगभग लग गए होंगे जी 45 तो ऊपर लग रहे, 12-13 बंदा ग्रुप। हलवाई का काम करता है डैडी जी। गाड़ियाँ चला गए यहाँ से पहला सूरीनेम तक चल जाएंगे फ्लाइट में, उस तक सारी गाड़ियाँ चल रहा है सूरीनेम तक दूर मैक्सिको लग।
बाकी पनामा में पैदल चलना पड़ा है। बस में चल लगे जी यार, एक जगह रुकना पड़ा था, जहाँ जहाँ बंदे पीछे रह जाते तो रुकना भी पड़ा था। और फिर गाड़ियाँ चल लग रही थी, गाड़ियाँ बंदे के लिए चल रही थी, गाड़ियों में तो ज़्यादा ग्रुप हो रहा था बंदों का, उस हिसाब से रुक रुक के स्टे होकर चल रहा था। मैं 2 दिसंबर में बॉर्डर टप गया था जी। मेरे तो रखा है वो एरिजोना में। एरिजोना में पहला रहे थे जी 12-13 दिन। उसके बाद फिर हम गए थे लॉस एंजलिस गए थे जी, लुसियाना कैंप में। लगभग टोटल 265 आए हैं, जिसमें थे अपने इंडिया के हैं 150 के एड़ है।
ਤਾਂ ਇਹ ਨੌਜਵਾਨ ਜਿਸ ਦੀਆਂ ਤੁਸੀਂ ਤਸਵੀਰਾਂ ਸੁਣ ਰਹੇ, ਦੇਖ ਰਹੇ ਸੀਗੇ ਔਰ ਨਾਲ ਦੀ ਨਾਲ ਜੋ ਉਹਨੇ ਬਿਆਨ ਦਿੱਤਾ ਉਹ ਸੁਣ ਰਹੇ ਸੀ, ਇਹ ਉਹ ਨੌਜਵਾਨ ਹੈ ਜਿਹਨੂੰ ਹਾਲ ਹੀ ਦੇ ਵਿੱਚ Deport ਕੀਤਾ ਗਿਆ ਅਮਰੀਕਾ ਤੋਂ। ਅਮਰੀਕਾ ਤੋਂ ਦਿੱਲੀ ਔਰ ਦਿੱਲੀ ਤੋਂ ਬਾਅਦ ਹਰਿਆਣਾ ਦੇ ਵਿੱਚ ਇਹਨਾਂ ਨੂੰ ਲਿਆਂਦਾ ਗਿਆ। ਪੁਲਿਸ ਦੀ ਕਸਟਡੀ ਦੇ ਵਿੱਚ ਇਹਨਾਂ ਨੂੰ ਹਰਿਆਣਾ ਲਿਆਂਦਾ ਗਿਆ, ਕਿਉਂਕਿ ਜਦੋਂ ਕਿਸੇ ਵਿਅਕਤੀ ਨੂੰ Deport ਕੀਤਾ ਜਾਂਦਾ ਹੈ, ਕਿਸੇ ਦੇਸ਼ ਦੇ ਹਵਾਲੇ ਕੀਤਾ ਜਾਂਦਾ ਹੈ, ਤਾਂ ਉਹ ਜਿਹੜੇ ਜਿਹੜੇ ਇਲਾਕੇ ਦੇ ਰਹਿਣ ਵਾਲੇ ਨੇ, ਜਿਸ ਜਿਸ ਸਟੇਟ ਦੇ ਰਹਿਣ ਵਾਲੇ ਨੇ, ਉੱਥੋਂ ਦੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਪੁਲਿਸ ਨੂੰ ਹੈਂਡਓਵਰ ਕੀਤਾ ਜਾਂਦਾ ਹੈ ਤਾਂ ਕਿ ਉਹਨਾਂ ਦੀ ਜੇਕਰ ਕੋਈ ਅਪਰਾਧਿਕ ਰਿਕਾਰਡ ਹੈ ਉਸ ਦੀ ਜਾਂਚ ਕੀਤੀ ਜਾ ਸਕੇ, ਜੇਕਰ ਕੋਈ ਭਗੌੜਾ ਹੈ ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਤਾਂ ਇਹ ਨੌਜਵਾਨ ਵੀ ਜਿਵੇਂ ਹੀ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਉਤਰੇ ਤਾਂ ਹਰਿਆਣਾ ਪੁਲਿਸ ਨੂੰ ਇਹਨਾਂ ਨੂੰ ਹੈਂਡਓਵਰ ਕੀਤਾ ਗਿਆ। ਉਸ ਤੋਂ ਬਾਅਦ ਹਰਿਆਣਾ ਪੁਲਿਸ ਇਹਨਾਂ ਨੂੰ ਲੈ ਕੇ ਹਰਿਆਣੇ ਆਈ, ਇਹਨਾਂ ਦਾ ਜਾਂਚ ਪੜਤਾਲ ਕੀਤੀ ਗਈ। ਜਦੋਂ ਦੇਖਿਆ ਕਿ ਇਹਨਾਂ ਦਾ ਕੋਈ ਐਸਾ ਅਪਰਾਧਿਕ ਰਿਕਾਰਡ ਨਹੀਂ ਹੈ ਕਿ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ, ਤਾਂ ਇਹਨਾਂ ਨੂੰ ਇਹਨਾਂ ਦੇ ਪੇਰੈਂਟਸ ਦੇ ਯਾਨੀ ਕਿ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ। ਹੁਣ ਮਾਪੇ ਪਰੇਸ਼ਾਨ ਵੀ ਨੇ ਔਰ ਖੁਸ਼ ਵੀ ਨੇ। ਖੁਸ਼ ਇਸ ਲਈ ਨੇ ਕਿ ਸਾਲ-ਸਾਲ ਬਾਅਦ ਉਹਨਾਂ ਦੇ ਬੱਚੇ ਵਾਪਸ ਆਏ ਨੇ, ਚਾਹੇ ਮੂੰਹ ਲਟਕਾ ਕੇ ਔਰ ਖਾਲੀ ਹੱਥ ਲੱਖਾਂ ਰੁਪਇਆ ਕਰਜ਼ਾ ਚਾੜ੍ਹ ਕੇ ਹੀ ਵਾਪਸ ਆਏ ਨੇ। ਉਦਾਸੀ ਇਹ ਹੈ ਕਿ ਜੋ ਕੁਝ ਵੀ ਉਹਨਾਂ ਦੇ ਪੱਲੇ ਸੀ ਉਹਨਾਂ ਨੇ ਸਭ ਕੁਝ ਏਜੰਟਾਂ ਨੂੰ ਦੇ ਦਿੱਤਾ, ਜੋ ਕੁਝ ਨਹੀਂ ਸੀ ਯਾਨੀ ਕਿ ਕਰਜ਼ਾ ਚੱਕ ਕੇ ਉਹ ਵੀ ਪੈਸੇ ਏਜੰਟਾਂ ਨੂੰ ਦੇ ਦਿੱਤੇ ਔਰ ਏਜੰਟਾਂ ਦੇ ਉੱਤੇ ਆਰੋਪ ਮੜੇ ਜਾ ਰਹੇ ਨੇ। ਪਰ ਸਾਨੂੰ ਲੱਗਦਾ ਹੈ ਕਿ ਏਜੰਟਾਂ ਦੇ ਬਰਾਬਰ ਇਹ ਪਰਿਵਾਰਕ ਮੈਂਬਰ ਵੀ ਉਨੇ ਹੀ ਦੋਸ਼ੀ ਨੇ ਜਿਨ੍ਹਾਂ ਨੂੰ ਪਤਾ ਸੀ ਕਿ ਅਸੀਂ 2 ਨੰਬਰ ਦੇ ਵਿੱਚ ਆਪਣੇ ਬੱਚਿਆਂ ਨੂੰ ਅਮਰੀਕਾ ਭੇਜ ਰਹੇ ਹਾਂ ਔਰ ਜੇਕਰ ਕੋਈ ਬੰਦਾ ਗਲਤ ਕਰਦਾ ਹੈ ਤਾਂ ਉਸ ਦੀ ਸਜ਼ਾ ਦੇਰ ਸਵੇਰ ਮਿਲ ਹੀ ਜਾਂਦੀ ਹੈ। ਪਰ ਹੁਣ ਅਫਸੋਸ ਕਰ ਰਹੇ ਨੇ ਪਰਿਵਾਰਕ ਮੈਂਬਰ, ਕਿਸ ਤਰੀਕੇ ਨਾਲ ਆਪਣੇ ਕੀਤੇ ਦੇ ਉੱਤੇ ਪਛਤਾਵਾ ਹੋ ਰਿਹਾ, ਇਹ ਸੁਣੋ ਜ਼ਰਾ।
पैसे तो सर 45 लाख के लग गए सर। अब यही बात आती है बाद में, भाई इतना पैसा लगा दिया आपने, इतने पैसे में आप यहाँ पर भी कुछ ना कुछ काम कर सकते थे। तो सर वही बात है सर, सभी को अकल बाद में ही आती है सर। अभी हमें लग गई ठोकर तो आगे किसी को लगी जब ही आएगी सर। ऐसे कुछ भी कोई बोले जाओ, किसी पे कोई ट्रस्ट नहीं करता सर। दुकान थी सर, दुकान चली गई सर। एक प्लाट लिया था, काफ़ी टाइम से जोड़ जोड़ के लिया था सर, वो चला गया सर। लोन कराया था 10 लाख का सर, लोन कराया सर, लोन चल रहा है अभी तक। 60 क्रॉस ही है सर। सर कुछ पर्सनल भी है, जैसे कहीं बीच में हो गया खाना पीने के लिए डोंकर छोड़ के चले गए सर, वो तो अलग ही है। वो भी कम से कम मैक्सिमम 1.5 से 2 लाख सर, वो अलग ही है। और रिचार्ज वगैरह रह गए सर, जैसे बीच में पनामा रुका, मैक्सिको रुका, वहाँ रिचार्ज कराना कुछ भी सर दिक्कत पड़ गई, वो अलग है सर।